ਅੰਮ੍ਰਿਤਸਰ ਵੀ ਖੇ ਪਹਾੜੀ ਰਾਜਾ ਦੇ ਅੰਦਰ ਲਗਾਤਾਰ ਹੋ ਰਹੀ ਬਾਰਿਸ਼ ਦੇ ਚਲਦਿਆਂ ਜਿੱਥੇ ਦਰਿਆਵਾਂ ਅਤੇ ਡੈਮਾਂ ਦੇ ਅੰਦਰ ਪਾਣੀ ਦਾ ਪੱਧਰ ਲਗਾਤਾਰ ਵੱਧਾ ਜਾ ਰਿਹਾ ਹੈ ਉੱਥੇ ਹੀ ਦਰਿਆ ਅਤੇ ਰਣਜੀਤ ਸਾਗਰ ਡੈਮ ਵਿੱਚੋਂ ਰਾਵੀ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ ਹੈ ਜਿਸ ਦੇ ਚਲਦਿਆਂ ਨਾਲ ਦੇ ਵਿੱਚ ਭਾਰਤ ਤੇ ਪਾਕਿਸਤਾਨ ਸਰਹੱਦ ਦੇ ਨੇੜੇ ਵਗਦੇ ਰਾਵੀ ਦਰਿਆ ਦੇ ਅੰਦਰ ਪਾਣੀ ਦਾ ਪੱਧਰ ਲਗਾਤਾਰ ਵੱਧਾ ਜਾ ਰਿਹਾ ਹੈ ਜਿਸ ਨੂੰ ਲੈ ਕੇ ਪ੍ਰਸ਼ਾਸਨ ਅਲਰਟ ਦੇ ਉੱਪਰ ਨਜ਼ਰ ਦਿਖਾਈ ਦੇ ਰਿਹਾ ਹੈ ਉੱਥੇ ਹੀ ਸਾਬਕਾ ਕਾਇਬਨ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਅੱਜ ਵੱਖਵਾ ਪ੍ਰਸ਼ਾਸਨ ਦੀ ਟੀਮਾਂ ਨਾਲ ਰਾਵ ਇਸ ਮੌਕੇ ਦੇ ਵਿਧਾਇਕ ਕੁਲਦੀਪ ਸਿੰਘ ਤਾਲੀਵਾਲ ਨੇ ਕਿਹਾ ਕਿ ਰਾਵੀ ਦਰਿਆ ਅੰਦਰ ਪਾਣੀ ਦਾ ਪੱਧਰ ਵੱਧਦਾ ਹੀ ਜਾ ਰਿਹਾ ਹੈ ਜਿਸ ਦੇ ਚਲਦੇ ਇਹ ਪ੍ਰਸ਼ਾਸਨ ਦੇ ਨਾਲ ਅੱਜ ਉਹ ਰਾਵੀ ਦਰਿਆ ਦੇ ਪਹੁੰਚੇ ਹਨ ਉਹਨਾਂ ਨੇ ਕਿਹਾ ਕਿ ਨੇੜੇ ਦੇ ਪਿੰਡਾਂ ਦੇ ਅਨਾਉਂਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਲੋਕ ਰਾਵੀ ਦਰਿਆ ਨੇੜੇ ਨਾ ਜਾਣ ਅਤੇ ਉੱਥੇ ਹੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿਸਾਨ ਰਾਵੀ ਦਰਿਆ ਪਾਰ ਖੇਤੀ ਕਰਨ ਹਜੇ ਨਾ ਜਾਣ ਅੱਜ ਆਪਾਂ ਐਸਵੇਲ ਜਿਹੜਾ ਹਿੰਦਪਾਕ ਬਾਰਡਰ ਦੇ ਉੱਤੇ ਜਿਹੜਾ ਦਾਵੀ ਦਰਿਆ ਆ ਕੋਨੇਵਾਲ ਜਿਹੜਾ ਸਾਡਾ ਏਰੀਆ ਉੱਥੇ ਆਪਾਂ ਇਸ ਵੇਲੇ ਖੜੇ ਆ ਅੱਜ ਸਾਨੂੰ ਪਿੱਛੋਂ ਜਿਹੜਾ ਸਾਈਨ ਆਇਆ ਕਿ ਪਾਣੀ ਜਿਹੜਾ ਦਰਿਆ ਦਾ ਕਾਫੀ ਵੱਧ ਜਾਊਗਾ ਪਾਣੀ ਬਹੁਤ ਜ਼ਿਆਦਾ ਜਿਹੜਾ ਛੱਡਿਆ ਗਿਆ ਜਿਹੜਾ ਸ਼ਾਮ ਤੱਕ ਜਾਂ ਅੱਧੀ ਰਾਤ ਤੱਕ ਕਿੱਥੇ ਪਹੁੰਚ ਜਾਣਾ ਉਹ ਪਾਣੀ ਦੇ ਪਹੁੰਚ ਨਾਲ ਸਾਨੂੰ ਖਦਸ਼ਾ ਡਾ ਰਿਆ ਕਿ ਸਾਡੇ ਕਿਸਾਨਾਂ ਦੀਆਂ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਹੋ ਸਕਦਾ ਇੱਕ ਤਾਂ ਅਸੀਂ ਨੋਨਸਫਿਟ ਕਰਾਈ ਆ ਸਾਰੇ ਪਿੰਡਾਂ ਦੇ ਵਿੱਚ ਅੱਗੇ ਜਿਹੜੇ ਕਿਸਾਨ ਪਰਵਾਮਾਂ ਦੀਆਂ ਜ਼ਮੀਨਾਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਉਹ ਹੁਣ ਅੱਗੇ ਨਾ ਜਾਣ ਸਵੇਰ ਤੱਕ ਇੱਥੇ ਜਲਥਲ ਹੋ ਜਾਊਗੀ ਪਾਣੀ ਪਾਣੀ ਹੋ ਜਾਣਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਉਹ ਕੁਝ ਦਿਨ ਜਿਹੜਾ ਪਰਹੇਜ਼ ਕਰ ਆਪਣੀਆਂ ਜ਼ਮੀਨਾਂ ਤੇ ਜਾਣ ਤੋਂ ਕਿਉਂਕਿ ਜੇ ਪਾਣੀ ਆ ਗਿਆ ਕੋਈ ਡੰਗ ਬੱਚਾ ਫਸ ਗਿਆ ਆਪ ਫਸ ਕੇ ਕਿਉਂਕਿ ਸਭ ਤੋਂ ਜ਼ਿਆਦਾ ਜਾਨ ਮਾਲ ਦਾ ਸਾਨੂੰ ਚਿੰਤਾ ਹੁੰਦੀ ਹੈ ਅਸੀਂ ਸਾਦੇ ਪ੍ਰਬੰਧ ਕੀਤੇ ਆ ਮੈਂ ਸਾਦੇ ਐਸਟੀਐਮ ਸਾਹਿਬ ਨੂੰ ਤਹਿਸੀਲਦਾਰ ਸਾਹਿਬ ਨੂੰ ਡਾਕਟਰ ਸਾਹਿਬਾਨ ਸਾਦੇ ਮੈਕੋਆਂ ਨੂੰ ਨਾਲ ਲੈ ਕੇ ਆ ਹਰ ਪੱਖ ਦੇ ਅਸੀਂ ਪ੍ਰਬੰਧ ਕੀਤੇ ਆ ਮਜ਼ਬੂਤ ਪ੍ਰਬੰਧ ਹੈ ਪਰ ਪਾਣੀ ਕਿਉਂਕਿ ਬਹੁਤ ਜ਼ਿਆਦਾ ਛੱਡਿਆ ਜਾਦਿਆ ਪਾਣੀ ਜ਼ਿਆਦਾ ਆਦਿਆ ਪਰ ਕੋਈ ਨਹੀਂ ਅਸੀਂ ਹਮੇਸ਼ਾ ਹੀ ਇੰਨਾ ਲੜਦੇ ਰਹੇ ਅਮ੍ਰਿਤਸਰ ਹੀ ਪਤਵੰਤ ਕਰਦੇ ਦੇ ਐਲਕਮੀ ਜਿਹੜੇ ਕਰਾਂਗੇ ਉਹ ਅਰਦਾਸ ਕਰਦੇ ਆ ਬਾਬਾ ਬੁੱਢਾ ਸਾਹਿਬ ਜੀ ਦੇ ਗਾਹੀ ਅੱਜ ਦਾ ਪ੍ਰਕਾਸ਼ ਉਤਸਵੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦੇ ਦਿਨ ਅਰਦਾਸ ਕਰਾਂਗੇ ਕਿ ਸਾਡੇ ਪਾਈਚਾਰੇ ਦਾ ਸਾਡੇ ਕਿਸਾਨਾਂ ਦਾ ਖੇਤੀ ਕਰਨ ਵਾਲੇ ਸਾਡੇ ਮਜ਼ਦੂਰਾਂ ਦਾ ਕੋਈ ਨੁਕਸਾਨ ਨਾ ਹੋਵੇ ਮਾਦਾ ਸੱਚੇ ਪਾਤਸ਼ਾਹ ਕਿਰਪਾਈ ਰੱਖੇ ਕੁਦਰਤ ਦਾ ਕਿਉਂਕਿ ਪਿੱਛੇ ਬਹੁਤ ਜ਼ਿਆਦੀ ਬਾਰਿਸ਼ ਹੋ ਰਹੀ ਹੈ ਪ੍ਰਬੰਧ ਤਾਂ ਅਸੀਂ ਕਰ ਲਏ ਨੇ ਪਰ ਜਦ ਹੀ ਕਈ ਵਾਰਾਂ ਇੰਨੀ ਜ਼ਿਆਦੀ ਬਾਰਿਸ਼ ਹੋ ਜਾਂਦੀ ਹੈ ਇੰਨਾ ਪਾਣੀ ਆ ਜਾਂਦਾ ਉਹਦੇ ਚ ਕਈ ਵਾਰ ਨੁਕਸਾਨ ਹੋ ਜਾਂਦਾ ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਕਿਸੇ ਦਾ ਨਾ ਹੋਵੇ ਇਸ ਕਰਕੇ ਪੜਵਾਸ ਜਿਹੜਾ ਉਹ ਦੇਖਣ ਆਏ ਸੀਗੇ ਕਿ ਕੋਈ ਉਹਦਾ ਨਾ ਹੋ ਜੇ ਕਿ ਕੱਲ ਤੱਕ ਕੋਈ ਟਟਰਾ ਵਾਪਸ ਨਾ ਆ ਜਾਵੇ ਕਿ ਕਿੰਨਾ ਪਾਣੀ ਦਾ ਪੱਧਰ ਇਸ ਟਾਈਮ ਪਾਣੀ ਦਾ ਪੱਧਰ ਕਿੰਨਾ ਆ ਔਰ ਕਿੰਨਾ ਪਾਣੀ ਦਾ ਪੱਧਰ ਹੋਣ ਦਾ ਖਤਰਾ ਹੈ ਕਿ ਕਿੰਨਾ ਜਿਹੜਾ ਪਿੱਛੇ ਛੱਡੇ ਉਹਨਾਂ ਨੇ ਪਹਿਲਾਂ 1.5 ਲੱਖ ਕੁਸ਼ਤ ਪਾਣੀ ਜਿਹੜਾ ਛੱਡਿਆ ਸੀਗਾ ਸਵੇਰੇ ਤੇ ਹੁਣ 143 ਹਜ਼ਾਰ ਕਿਊਬ ਪਾਣੀ ਜਿਹੜਾ ਤਿੰਨ ਵਜੇ ਛੱਡਿਆ ਜਿਹੜਾ ਇੱਥੇ ਰਾਤ ਕਰੀਬ ਮੇਰਾ ਖਿਆਲ ਹੈ 11:00 ਬਾਈਂ ਤੱਕ ਪਹੁੰਚ ਜਾਊਗਾ। ਇਸ ਵੇਲੇ ਪਾਣੀ ਦਾ ਪੱਤਰ ਕਿੰਨਾ ਗਿਆ? ਮੈਂ ਤੁਹਾਨੂੰ ਦੱਸਿਆ ਸਵੇਰੇ ਜਿਹੜਾ ਛੱਡਿਆ ਸੀ ਉਹਦੇ ਪਾਣੀ ਜੈਂਡਰ ਕੰਟਰੋਲ ਉਹਦੇ ਪਾਣੀ ਆਇਆ। ਉਹ ਤੋਂ ਉੱਡਾ ਦਾ ਸਾਨੂੰ ਵੀ ਕੋਈ ਨੁਕਸਾਨ ਨਾ ਹੋ ਜੇ ਸਾਡਾ ਉਹ 1 ਲੱਖ 5 3 ਲੱਖ 3 ਲੱਖ ਪਾਣੀ ਹੋ। ਇੱਕ ਲੋਕਾਂ ਵੈਸੇ ਸੀ ਮਤਲਬ ਪਿਛਲੇ ਮਾਦ ਵੀ 2.5 ਲੱਖ ਕਿਊਬ ਸਕੇ ਦਰਿਆ ਦੇ ਅੰਦਰ ਹੁੰਦਾ ਰਹਿ ਜਾਂਦਾ। ਪਰ ਜਦੋਂ ਉਹ ਤੋਂ ਵੱਜ ਜਾਂਦਾ ਫੇਰ ਫਸਲਾਂ ਦੇ ਵਿੱਚ ਪਾਣੀ ਚਲ ਜਾਂਦਾ ਫੇਰ ਨੁਕਸਾਨ ਹੋ ਜਾਂਦਾ ਕਿ ਦਰਿਆ ਦੇ ਕੰਢੇ ਰਹਿੰਦੇ ਲੋਕਾਂ ਨੂੰ ਵੀ ਕੋਈ ਅਪੀਲ ਕੀਤੀ ਗਈ ਦਰਿਆ ਦੇ ਕੰਢੇ ਲੋਕਾਂ ਨੂੰ ਸਭ ਨੂੰ ਅਪੀਲ ਕੀਤੀ ਗਈ ਆ ਕਿ ਤੁਸੀਂ ਬਲਸ ਸਦਖਤ ਥਾਵਾਂ ਤੇ ਜਿਹੜਾ ਆ ਦੋ ਚਾਰ ਦਿਨ ਜਿਹੜਾ ਆਪਣਾ ਖਿਆਲ ਰੱਖੋ ਪਿੱਛੇ ਆ ਜਾ ਕਿਸੇ ਆਪਣੇ ਬਖਤੀ ਦਾ ਕਿਸੇ ਮਜ਼ਦੂਰ ਦਾ ਕਿ ਕਿਸਾਨ ਦਾ ਜਾਨਵਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਇਸ ਕਰਕੇ ਸਭ ਨੂੰ ਅਪੀਲ ਕੀਤੀ ਹੈ ਕਿ ਸਾਦੇ ਜਣੇ ਸਦਖਤ ਥਾਵਾਂ ਤੇ ਜਿਹੜਾ ਪਹੁੰਚ ਜਾਣ ਪਿੱਛੇ ਆਪਣੇ ਪਿੰਡਾਂ ਦੇ ਵਿੱਚ ਆਹੋ